ਭਾਂਡੇ ਦਾ ਧੋ ਹੋਇਆ ਆ, ਰੋਟੀ ਪਾ ਦੇਵਾਂ ਮੈਂ ਫਟਾਫਟ, ਲੇਟ ਨਾ ਹੋ ਜਾਣ ਕਿਤੇ।
ਰੇਖਾ।
ਹਾਂਜੀ।
ਲਿਆ ਰੋਟੀ, ਛੇਤੀ ਕਰ ਫੇ, ਮੈਂ ਲੇਟ ਹੋਈ ਜਾਨਾ।
ਆਈ ਜੀ, ਆਈ।
ਆ ਛੇਤੀ ਫੇ।
ਆਈ ਜੀ। ਫਟਾਫਟ ਰੋਟੀ ਪੈਕ ਕਰ ਦੇਵਾਂ ਮੈਂ, ਲੇਟ ਹੋ ਗਈ ਹਾਂ।
ਰੇਖਾ, ਲਿਆ ਰੋਟੀ, ਮੈਂ ਲੇਟ ਹੋਈ ਜਾਨਾ ਆ।
ਆਈ ਜੀ, ਲਓ ਜੀ।
ਰੋਟੀ ਪੈਕ ਕਰਤੀ?
ਹਾਂਜੀ।
ਕੀ ਬਣਾਇਆ ਅੱਜ?
ਅੱਜ ਬਣਾਈ ਮੂੰਗੀ ਮਸਰਾਂ ਦੀ ਦਾਲ, ਤੇ ਧਿਆਨ ਨਾਲ ਲੈ ਕੇ ਜਾ, ਡੋਲ ਨਾ ਦਿਓ।
ਆਹ ਕੀ ਰੋਜ਼ ਹੀ ਮੂੰਗੀ ਮਸਰਾਂ ਦੀ ਦਾਲ? ਕਦੀ ਹੋਰ ਸਬਜ਼ੀ ਬਣਾ ਲਿਆ ਕਰੋ।
ਮਹਿੰਗਾਈ ਕਿੰਨੀ ਅੱਜ ਕੱਲ।
ਮਹਿੰਗਾਈ ਤੁਹਾਨੂੰ ਉਦੋਂ ਨਹੀਂ ਦੀਦੀ ਜਦੋਂ ਤੁਹਾਡਾ ਮੇਕਅਪ ਦਾ ਰੋਜ਼ ਸਮਾਨ ਆਉਂਦਾ।
ਬੀਬੀਆਂ ਦਾ ਮੇਕਅਪ ਤਾਂ ਕਰਨਾ ਹੀ ਹੁੰਦਾ ਆ।
ਮੇਕਅਪ ਕਰਨਾ ਹੁੰਦਾ ਆ ਤੇ ਸਾਡੀ ਦਾਲ ਸਬਜ਼ੀ ਬਾਰੇ ਤੁਹਾਨੂੰ ਬਹੁਤ ਮਹਿੰਗਾਈ ਦੀਦੀ ਆ। ਚੱਲ ਚੰਗਾ, ਮੈਂ ਚੱਲਿਆ ਹੁਣ।
ਹਾਂਜੀ, ਜਾਓ, ਕਿਤੇ ਲੇਟ ਨਾ ਹੋ ਜਿਓ।
ਠੀਕ ਆ।
ਰੁਕਿਓ, ਗੱਲ ਸੁਣਿਓ ਮੇਰੀ।
ਹੂੰ।
ਇੱਕ ਆਉਂਦੇ ਹੋਏ ਮੇਰੇ ਲਈ ਕਾਫੀ ਪਾਊਡਰ ਲੈ ਆਇਓ।
ਠੀਕ ਆ, ਚਲੋ ਲਿਆ ਦੂੰਗਾ। ਹੋਰ ਤੇ ਨਹੀਂ ਕੁਛ ਲਿਆਉਣਾ?
ਇਹ ਆਉਂਦਿਆਂ ਨੂੰ ਲਿਸਟ ਬਣਾ ਕੇ ਰੱਖੂੰਗੀ।
ਸ਼ਾਮ ਨੂੰ ਇੱਕ ਹੋਰ ਲਿਸਟ ਵਾ?
ਆਉਂਦਿਆਂ ਨੂੰ ਬਣਾ ਕੇ ਰੱਖੂੰਗੀ।
ਚੱਲ ਠੀਕ ਆ, ਮੈਂ ਚੱਲਿਆ ਤੇ ਗੇਟ ਲਾ ਲਈ ਧਿਆਨ ਦੇ ਨਾਲ।
ਹਾਂਜੀ, ਲਾ ਲੂੰਗੀ ਮੈਂ, ਤੁਸੀਂ ਜਾਓ।
ਕਿਉਂਕਿ ਤੈਨੂੰ ਪਤਾ ਵੀ ਉਹ ਅੱਜ ਕੱਲ ਚੋਰ ਵਾਲੀ ਦਾ ਬਹੁਤ ਰੌਲਾ ਆ, ਦਿਨੇ ਚੋਰੀਆਂ ਹੁੰਦੀਆਂ, ਤੇ ਗੇਟ ਧਿਆਨ ਨਾਲ ਲਾ ਲਈ, ਠੀਕ ਆ?
ਲਾ ਲੂੰਗੀ, ਹਾਂਜੀ, ਜਾਓ ਤੁਸੀਂ।
ਚੱਲ ਠੀਕ ਆ, ਮੈਂ ਚੱਲਿਆ, ਚੱਲ।
ਲਓ ਜੀ, ਪਾਣੀ ਪੀ ਲਓ। ਤੁਹਾਨੂੰ ਮੈਂ ਇੱਕ ਗੱਲ ਕਰਨੀ ਆ।
ਗੱਲ ਕਰ ਲਾ, ਕੋਈ ਗੱਲ ਨਹੀਂ।
ਕਰਵਾ ਚੌਥ ਦਾ ਵਰਤ ਆਉਣ ਵਾਲਾ, ਮੇਰੇ ਸਾਰੀਆਂ ਸਹੇਲੀਆਂ ਨੇ ਸੂਟ ਲੈ ਲਏ, ਮੈਂ ਰਹਿ ਗਈ ਆ।
ਆਪਾਂ ਇਦਾਂ ਕਰਦੇ ਆ, ਤੂੰ ਤਿਆਰ ਹੋ ਤਾਂ ਆਪਾਂ ਤੇਰੇ ਲਈ ਸੂਟ ਲੈ ਆਉਂਦੇ ਆ।
ਨਾ, ਤੁਸੀਂ ਰਹਿਣ ਦੋ।
ਜੇ ਆਪਣੀਆਂ ਸਹੇਲੀਆਂ ਨਾਲ ਜਾਣਾ ਫਿਰ ਮੇਰੇ ਤੋਂ ਕੀ ਪੁੱਛਦੀ ਆ? ਫਿਰ ਲੈ ਆ ਜਾ ਕੇ।
ਪੈਸੇ ਤਾਂ ਦੇ ਦਿਓ।
ਇਦਾਂ ਕਰ, ਮੇਰੇ ਬੜੂਏ 'ਚ ਪੈਸੇ ਪਏ, ਕੱਢ ਕੇ ਲੈ ਆ ਜਿੰਨੇ ਲਿਜਾਣੇ ਆ।
ਚਲੋ ਲੈ ਜਾਊਂਗੀ।
ਲੈ ਆਓ ਜਾ ਕੇ ਸੂਟ।
ਲੈ ਆਉਂਗੀ, ਨਾਲੇ ਹੋਰ ਘਰ ਦਾ ਸਮਾਨ ਲੈ ਆਉਂਗੀ।
ਚੱਲ ਠੀਕ ਆ।
ਮੇਰੀ ਸਾਰੀਆਂ ਸਹੇਲੀਆਂ ਨੇ ਮਹਿੰਗੇ ਮਹਿੰਗੇ ਸੂਟ ਲਏ ਆ, ਮੈਂ ਵੀ ਮਹਿੰਗਾ ਲੈਣਾ ਆ। ਸਾਲ ਬਾਅਦ ਤਾਂ ਦਿਨ ਆਉਂਦਾ ਆ।
ਚੱਲ ਮਹਿੰਗਾ ਲੈਣਾ, ਸਸਤਾ ਲੈਣਾ, ਤੁਹਾਡੀ ਮਰਜ਼ੀ ਆ, ਪਰ ਇੱਕ ਗੱਲ ਮੈਂ ਕਹਾਂ, ਬੀਬੀਆਂ ਜੇ ਸਿਆਲ ਆ ਗਿਆ ਸਿਆਲਾਂ ਵਾਲੇ ਸੂਟ ਲੈਣੇ ਆ, ਜੇ ਗਰਮੀ ਆ ਗਈ ਗਰਮੀਆਂ ਵਾਲੇ ਸੂਟ ਲੈਣੇ ਆ, ਫਿਰ ਕਹਿੰਦੀਆਂ ਸਾਲ ਬਾਅਦ ਇੱਕ ਦਿਨ ਆਉਂਦਾ ਸਾਡੇ ਲਈ ਖਰਚਾ ਕਰਨ ਲਈ ਕਰਵਾ ਚੌਥ ਦਾ।
ਪੈਸੇ ਮੈਨੂੰ ਉਸ ਹਿਸਾਬ ਨਾਲ ਦਿਓ, ਮਹਿੰਗਾ ਸੂਟ ਲੈ ਕੇ ਆਉਣਾ ਮੈਂ।
ਚੱਲ ਲੈ ਆਈਂ, ਕੋਈ ਗੱਲ ਨਹੀਂ। ਬਾਕੀ ਸਬਜ਼ੀ ਸੁਬਜ਼ੀ ਵੀ ਲੈ ਆਈ, ਇਹ ਨਾ ਵੀ ਰੋਜ਼ ਮਸਰਾਂ ਦੀ ਖਲਾਈ ਜਾਵੇਂ, ਆਪ ਪੰਜ ਪੰਜ ਦਸ ਦਸ ਹਜ਼ਾਰ ਦਾ ਸੂਟ ਪਾਵੇਂ।
ਪਹਿਲਾਂ ਸੂਟ ਲਿਆਉਣਾ, ਸਬਜ਼ੀ ਬਾਅਦ ਚੋਂ।
ਚੱਲ ਠੀਕ ਆ, ਜਿੱਦਾਂ ਤੇਰੀ ਮਰਜ਼ੀ ਉਦਾਂ ਕਰ ਲਈ। ਹੁਣ ਖੁਸ਼ ਵਾਂ?
ਹਾਂਜੀ, ਹੁਣ ਖੁਸ਼ ਵਾਂ।
ਚੱਲ ਠੀਕ ਆ। ਹਾਂਜੀ ਦੋਸਤੋ, ਜੇ ਤੁਹਾਨੂੰ ਅੱਜ ਦੀ ਵੀਡੀਓ ਪਸੰਦ ਲੱਗੀ, ਲਾਈਕ ਕਰਿਓ, ਕਮੈਂਟ ਕਰਿਓ ਤੇ ਸ਼ੇਅਰ ਕਰਿਓ। ਜਿਨ੍ਹਾਂ ਨੇ ਸਾਡਾ ਚੈਨਲ ਸਬਸਕ੍ਰਾਈਬ ਕੀਤਾ, ਉਹਨਾਂ ਦਾ ਤਹਿ ਦਿਲ ਤੋਂ ਧੰਨਵਾਦ। ਜਿਨ੍ਹਾਂ ਨੇ ਨਹੀਂ ਕੀਤਾ, ਉਹ ਸਾਡੇ ਭੈਣ ਭਰਾ ਸਾਡੇ ਚੈਨਲ ਨੂੰ, Rintu Italy ਚੈਨਲ, ਸਾਡੇ ਚੈਨਲ ਨੂੰ ਸਬਸਕ੍ਰਾਈਬ ਕਰੋ। ਸੋ ਮਿਲਦੇ ਹਾਂ ਅਗਲੇ ਨਿਊ ਬਲੌਗ ਦੇ ਵਿੱਚ, ਤਦ ਤੱਕ ਲਈ ਸਾਰਿਆਂ ਨੂੰ ਪਿਆਰ ਭਰੀ ਬਾਏ।
ਬਾਏ। ਇਹ ਆਉਂਦਿਆਂ ਨੂੰ ਲਿਸਟ ਬਣਾ ਕੇ ਰੱਖੂੰਗੀ।
ਸ਼ਾਮ ਨੂੰ ਇੱਕ ਹੋਰ ਲਿਸਟ ਵਾ।
ਆਉਂਦਿਆਂ ਨੂੰ ਬਣਾ ਕੇ ਰੱਖੂੰਗੀ।
ਚੱਲ, ਜਿੱਦਾਂ ਤੇਰੀ ਮਰਜ਼ੀ ਉਦਾਂ ਕਰ ਲਈ। ਹੁਣ ਖੁਸ਼ ਵਾਂ?
ਹਾਂਜੀ ਕਹਿਣਾ ਹੋਊਗਾ।
ਠੀਕ ਹੈ, ਹਾਂਜੀ।